ਕੱਲ੍ਹ 19 ਤਰੀਕ ਦੀ ਗੱਲ ਹੈਗੀ ਹੈ ਕਿ ਸਾਡੇ ਇੰਸਪੈਕਟਰ ਸਾਹਿਬ ਨੇ ਜਿਹੜੇ ਹੈਗੇ ਆ ਤਸਕਰਾਂ ਦੇ ਸੰਬੰਧ ਵਿੱਚ, ਉਹਨਾਂ ਦੀ ਤਲਾਸ਼ ਦੇ ਸੰਬੰਧ ਵਿੱਚ PRS ਦੇ ਏਰੀਆ ਵਿੱਚ ਕਿਤੇ ਮੌਜੂਦ ਸੀਗੇ ਆਪਣੀ ਪੁਲਿਸ ਪਾਰਟੀ ਦੇ ਨਾਲ, ਅਤੇ ਉੱਥੇ ਇਹਨਾਂ ਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਅਸੀਸ ਕੁਮਾਰ ਆਸੂ, ਸੁਖਵਿੰਦਰ ਲਾਡੀ ਅਤੇ ਇੱਕ ਲੇਡੀ ਇਹਨਾਂ ਦੇ ਨਾਲ ਵੰਦਨਾ, ਇਹ ਤਿੰਨੋਂ ਮਿਲ ਕੇ ਜਿਹੜੀ ਕਿ ਹੈਰੋਇਨ ਦਾ ਧੰਦਾ ਕਰਦੇ ਹੈਗੇ। ਇਹਨਾਂ ਨੇ ਇੱਕ ਇਟਿਓਸ ਕਾਰ ਰੱਖੀ ਹੋਈ ਹੈ, ਉਹਦੇ ਵਿੱਚ ਇਹ ਹੈਰੋਇਨ ਦੀ ਸਪਲਾਈ ਕਰਦੇ ਹੈਗੇ ਆ। ਅਤੇ ਅੱਜ ਵੀ ਇਹਨਾਂ ਨੇ ਹੈਰੋਇਨ ਦੀ ਸਪਲਾਈ ਕਰਨ ਵਾਸਤੇ ਨਿਰਮਲ ਨਗਰ ਦੇ ਏਰੀਆ ਵਿੱਚ ਰੈੱਡ ਡੌਗ ਉੱਥੇ ਕੋਈ ਹੋਟਲ ਹੈ, ਰੈਸਟੋਰੈਂਟ, ਉਹਦੇ ਨਜ਼ਦੀਕ ਇਹਨਾਂ ਨੇ ਆਉਣਾ ਸੀਗਾ। ਤੇ ਜਿਸ ਬੇਸ 'ਤੇ ਉੱਥੇ ਨਾਕਾਬੰਦੀ ਕੀਤੀ ਗਈ, ਚੈਕਿੰਗ ਦੇ ਦੌਰਾਨ ਇਹ ਕਾਬੂ ਆਏ। ਕਾਬੂ ਆਉਣ ਤੋਂ ਬਾਅਦ ਜਦੋਂ ਮੈਂ ਉੱਥੇ ਮੌਕੇ 'ਤੇ ਪਹੁੰਚਿਆ ਅਤੇ ਮੇਰੇ ਪ੍ਰੈਜ਼ੈਂਸ ਦੇ ਵਿੱਚ ਲੇਡੀ ਜਿਹੜੀ ਹੈਗੀ ਆ ਵੰਦਨਾ, ਇਹਦੇ ਪਰਸ ਦੇ ਵਿੱਚੋਂ 1 ਕਿੱਲੋ 500 ਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ।
ਤੇ ਸਰ, ਗੱਲ ਕਰੀਏ ਇਹ ਲੈ ਕੇ ਕਿੱਥੋਂ ਆਉਂਦੇ ਸੀਗੇ?
ਇਹ ਫਿਰੋਜ਼ਪੁਰ ਤੋਂ ਲੈ ਕੇ ਆਉਂਦੇ ਸੀ।
ਤੇ ਸਰ, ਲੱਗਦਾ ਕਿ ਕਿਤੇ ਨਾ ਕਿਤੇ ਬਾਰਡਰਾਂ ਦੇ ਜ਼ਰੀਏ ਪਹਿਲਾਂ ਵੀ ਕਈ ਖੁਲਾਸੇ ਹੋਏ।
ਸਰ, ਕਿੱਥੇ ਦੇਣੀ ਸੀ, ਕੁਝ ਪਤਾ ਲੱਗਿਆ ਜਾਂ?
ਦੇਖੋ, ਇਹਦੀ ਨਾ ਅਜੇ ਡਿਟੇਲ 'ਚ ਪੁੱਛਗਿੱਛ ਹੋਣੀ ਹੈ ਅਤੇ ਕਾਫੀ ਕੁਛ ਅਜੇ ਇਹ 'ਚ ਖੁਲਾਸੇ ਹੋ ਸਕਦੇ।
ਸਰ, ਪਹਿਲਾਂ ਕਿੰਨੇ ਕੁ ਮਾਮਲੇ ਦਰਜ ਹੈ, ਕਿੰਨੀ ਕੁ ਉਮਰ ਆ ਜੀ ਆਰੋਪੀਆਂ ਦੀ?
ਇਹ ਇੱਕ ਮਾਮਲਾ ਦਰਜ ਹੈਗਾ ਇੱਕ ਦੇ ਉੱਪਰ, ਅਤੇ ਉਮਰ ਇਹਨਾਂ ਦੀ ਕੋਈ ਲਗਭਗ, ਲੇਡੀ ਜਿਹੜੀ ਹੈਗੀ ਉਹਦੀ ਉਮਰ ਜ਼ਿਆਦਾ ਹੈਗੀ ਹੈ ਅਤੇ ਬਾਕੀ ਜਿਹੜੇ ਦੂਸਰੇ ਹੈਗੇ ਆ ਲਗਭਗ ਉਹਨਾਂ ਦੀ ਉਮਰ ਵੀ ਕੋਈ, ਹਾਂ, ਇੱਕ 21 ਸਾਲ ਦਾ ਹੈਗਾ, ਦੂਸਰਾ ਇੱਕ 41 ਸਾਲ ਦਾ ਹੈਗਾ, ਲੇਡੀ ਜਿਹੜੀ ਹੈਗੀ ਲਗਭਗ ਕੋਈ 48 ਸਾਲ ਦੀ
ਹਾਂਜੀ। ਸਰ,
ਤੇ ਸਰ
ਹੈਗੀ।
ਤੇ ਸਰ, ਸਪਲਾਈ
ਉਹ ਕੰਮ ਕੀ
ਕੰਮ ਕੀ ਕਰਦੇ ਸੀ ਮਹਿਲਾ?
ਕਿੱਥੇ ਦੇਣੀ ਸੀ?
ਕਰਦੇ ਸਰ ਇਹ ਆਰੋਪੀ ਹੈ ਜਿਹੜੇ?
ਮਹਿਲਾ ਕੰਮ ਕੀ ਕਰਦੇ?
ਦੇਖੋ, ਜਿਹੜਾ ਇੱਕ ਤਾਂ ਹੈਗਾ ਆਸ਼ੀਸ਼ ਕੁਮਾਰ ਆਸ਼ੂ, ਇਹ ਸੁਨਿਆਰੇ ਦਾ ਕੰਮ ਕਰਦਾ ਰਿਹਾ। ਦੂਸਰਾ ਸੁਖਵਿੰਦਰ ਸਿੰਘ ਹੈਗਾ, ਇਹ ਆਪਣਾ ਟੈਕਸੀ ਵਗੈਰਾ ਚਲਾਉਂਦਾ, ਕਾਰ ਟੈਕਸੀ ਚਲਾਉਂਦਾ। ਅਤੇ ਲੇਡੀ ਜਿਹੜੀ ਹੈਗੀ ਆ ਉੱਥੇ ਕਿਸੇ ਨਰਸ ਜਿਹੜਾ ਹੈਗਾ ਫਿਰੋਜ਼ਪੁਰ ਕੈਂਟ ਦੇ ਵਿੱਚ ਹੋਸਪਿਟਲ, ਉਹਦੇ ਵਿੱਚ ਪ੍ਰਾਈਵੇਟ ਜੋਬ ਕਰਦੀ।
ਸਰ, ਗੱਲ ਕਰੀਏ ਸਪਲਾਈ ਕਿੱਥੇ ਦੇਣੀ ਸੀ ਇਹਨਾਂ ਨੇ?
ਸਪਲਾਈ ਇੱਥੇ ਆਏ ਸੀਗੇ ਦੇਣ ਵਾਸਤੇ ਅਤੇ ਹਜੇ ਇਹਦੇ ਖੁਲਾਸੇ ਹੋਣੇ ਆ ਸਾਰੇ। ਇਹਨਾਂ ਦਾ ਪੁਲਿਸ ਰਿਮਾਂਡ
ਸਰ, ਪਤਾ ਲੱਗਿਆ ਬੰਦਾ ਕਿਹੜਾ?
ਕਿੰਨੇ ਮੁਕੱਦਮੇ ਦਰਜ ਹੈ ਸਰ ਇਹਦੇ ਉੱਤੇ ਪਹਿਲਾਂ ਹੀ?
ਲਿਆ ਜਾਏਗਾ, ਉਸ ਤੋਂ ਬਾਅਦ ਸਾਰੇ। ਇੱਕ ਮੁਕੱਦਮਾ ਦਰਜ ਹੈ ਬੰਦੇ 'ਤੇ।
ਸਰ, ਕਿਹਾ ਕਿ ਸੀ ਪਹਿਲਾਂ ਵੀ ਜ਼ਮਾਨਤ ਹੋ ਗਈ ਸੀ ਕਿਸੇ ਮਾਮਲੇ?
ਹਾਂ, ਇਹਦੀ ਜ਼ਮਾਨਤ ਹੋਈ, ਕਰੀਬ 3 ਸਾਲ ਪਹਿਲਾਂ ਇਹਦੀ ਜ਼ਮਾਨਤ ਹੋ ਗਈ ਸੀਗੀ ਅਤੇ ਹੁਣ ਜ਼ਮਾਨਤ 'ਤੇ ਹੀ ਸੀਗਾ।
ਸਰ, ਲੱਗਦਾ ਕਿਤੇ ਨਾ ਕਿਤੇ ਜਿਹੜੇ ਪਾਕਿਸਤਾਨ ਦੇ ਨਾਲ ਜਾਂ ਤਾਰ ਵਗੈਰਾ ਜੁੜੇ ਹੋਣ?
ਦੇਖੋ, ਇਹ ਤਾਂ ਸਾਰਾ ਹਜੇ ਪਾਰਟ ਆਫ ਫਰਦਰ ਇਨਵੈਸਟੀਗੇਸ਼ਨ ਹੈ।
ਜੀ।
ਇਹਦੀ ਅੰਤਰਰਾਸ਼ਟਰੀ ਕੀਮਤ ਕੀ ਹੋਏਗੀ ਸਰ ਇਹਦੀ ਪੂਰੀ ਅੰਦਾਜ਼ਾ ਕੁਛ?
ਨਹੀਂ, ਕੀਮਤ ਨਹੀਂ, ਅਸੀਂ ਇਹਦੇ ਬਾਰੇ ਨਹੀਂ, ਅਸੀਂ ਇਹਦੀ ਕੀਮਤ ਨੂੰ ਅਸੈਸ ਨਹੀਂ ਕਰਦੇ।
ਸਰ, ਕੋਈ ਇਹਨਾਂ ਦਾ ਮੋਟਿਵ ਪਤਾ ਲੱਗਿਆ, ਪੈਸਾ ਕਮਾਉਣਾ ਜਾਂ ਫਿਰ ਕੋਈ?
ਦੇਖੋ ਜੀ, ਈਜ਼ੀ ਮਨੀ ਓਬਵੀਅਸ ਹੈ ਕਿ ਈਜ਼ੀ ਮਨੀ ਜਿਹੜਾ ਬੰਦਾ ਇਹ ਕੰਮ 'ਚ ਪਏਗਾ ਅਤੇ ਨੈਚੁਰਲੀ ਕਿ ਈਜ਼ੀ ਮਨੀ ਵਾਸਤੇ ਇਸ ਚੀਜ਼ 'ਚ ਪਏਗਾ।
ਸਰ, ਲਗਾਤਾਰ ਐਸਟੀਐਫ ਵੱਲੋਂ ਪ੍ਰਾਪਰਟੀਆਂ ਵੀ ਸਰ ਸੀਜ਼ ਕੀਤੀ ਜਾਂਦੀਆਂ ਨਸ਼ੇ ਜਿਹੜੇ ਵੀ ਕਰਦੇ ਆ, ਤੇ ਸਰ ਇਹ ਵੀ ਪੂਰਾ ਧਿਆਨ ਰੱਖਿਆ ਜਾਵੇ, ਰਿਪੋਰਟ ਚੈੱਕ ਕੀਤੇ।
ਹਾਂ, ਬਿਲਕੁਲ। ਦੇਖੋ ਜੀ, ਬਿਲਕੁਲ, ਜਿਹੜੇ ਆਲਰੇਡੀ ਜਿਹੜੇ ਕਮਰਸ਼ੀਅਲ ਕੁਆਂਟਿਟੀ ਦੇ ਵਿੱਚ ਜਿਹਨਾਂ ਕੋਲ ਰਿਕਵਰੀ ਹੁੰਦੀ ਹੈ ਅਤੇ ਸਾਡਾ ਉਹਦੇ 'ਤੇ ਫੋਕਸ ਹੁੰਦਾ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਰੈਗੂਲਰ ਬੇਸ 'ਤੇ ਕੀਤੀ ਜਾਵੇ।
ਸਰ, ਅਕਸਰ ਹੀ ਦੇਖਣ 'ਚ ਆਇਆ ਹੈ ਕਿ ਇਹ ਜ਼ਮਾਨਤ ਤੋਂ ਬਾਹਰ ਆ ਕੇ ਵੀ ਅਜਿਹੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਨੇ। ਸੋ ਲੱਗਦਾ ਹੈ ਕਿ ਐਕਟ ਦੇ ਵਿੱਚ ਵੀ ਹੋਰ ਜਿਹੜੀਆਂ ਸਖਤੀਆਂ ਹੋਣੀ ਚਾਹੀਦੀਆਂ ਤਾਂ ਜੋ ਅਜਿਹੇ ਮੁਲਜ਼ਮਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਇਹਨਾਂ ਦੇ ਜ਼ਮਾਨਤ ਨਾ ਹੋਵੇ ਇਹਨਾਂ ਦੀ।
ਦੇਖੋ, ਕੋਸ਼ਿਸ਼ ਤਾਂ ਇਹੀ ਹੁੰਦੀ ਹੈ ਕਿ ਸਾਡੀ ਕਿ ਇਹਨਾਂ ਦੀ ਜ਼ਮਾਨਤ ਨਾ ਹੋਵੇ, ਠੀਕ ਹੈ, ਕਿਉਂਕਿ ਸਾਡਾ ਜਿਹੜਾ ਕੇਸ ਹੁੰਦਾ ਹੈਗਾ ਉਹ ਉਹਦੇ 'ਚ ਕਿਸੇ ਕਿਸਮ ਦਾ ਲੂਪ ਹੋਲ ਨਹੀਂ ਰੱਖਿਆ ਜਾਂਦਾ ਹੈਗਾ, ਠੀਕ ਹੈ। ਬਾਕੀ this is the ਪ੍ਰੋਸੈਸ ਹੈ।
ਅਗਰ ਸਰ ਗੱਲ ਕਰੀਏ, ਜੋ ਪਿਛਲੀ ਵਾਰ ਪ੍ਰੈਸ ਵਾਰਤਾ ਕੀਤੀ ਸੀ, ਕਿਤੇ ਨਾ ਕਿਤੇ ਜਿਹੜੇ ਜੇਲ੍ਹ ਦੇ ਅੰਦਰੋਂ ਦੀ ਸਪਲਾਈ ਹੋ ਰਹੀ ਸੀ ਜਾਂ ਮਤਲਬ ਕਿ ਉਹਨਾਂ ਦੇ ਬਾਬਤ, ਇਹ ਸਰ ਇਹੋ ਜਿਹਾ ਕੋਈ ਮਾਮਲਾ ਤਾਂ ਨਹੀਂ ਸਾਹਮਣੇ ਆਇਆ?
ਨਹੀਂ, ਹਜੇ ਫਿਲਹਾਲ ਇਹ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।
ਸਰ, ਇਹਨਾਂ ਨੈਟਵਰਕ ਸਿਰਫ ਬਾਹਰ ਹੀ ਵਰਕ ਕਰ ਰਿਹਾ ਵਾ ਜਾਂ ਜੇਲ੍ਹ ਤੋਂ ਵੀ ਆਪਰੇਟ ਕਰ ਰਹੇ ਨੇ?
ਹਜੇ ਇਹ ਚੀਜ਼ ਸਾਹਮਣੇ ਨਹੀਂ ਆਈ ਹੈਗੀ। ਸੋ ਜਿਸ ਤਰ੍ਹਾਂ ਫਰਦਰ ਸਾਨੂੰ ਪਤਾ ਲੱਗੇਗਾ ਤੇ ਉਹ ਵੀ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦਿੱਤੀ ਜਾਏਗੀ।
ਠੀਕ ਸਰ।